ਫਲ ਗੁਣ ਆਨੰਦ ਉਪਾਰਜਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਰੱਖਣਾ ਤਾਂ ਰੱਖ ਲਓ ਸਪੀਕਰ ਰੱਖਦੇ ਭਾਈ ਹੋਈ ਜੀ। ਨਵਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਜੋ 12 ਮਹਾ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਮੰਜੀ ਸਾਹਿਬ ਦੀਵਾਨ ਸਜੇ ਤੇ ਸੁਣਾਇਆ ਹੈ, ਉਸ ਦਾ ਇੱਕ ਮਹੀਨਾ ਸਾਧ ਸੰਗਤ ਜੀ ਰਹਿੰਦਾ ਹੈ। ਉਹ ਇੱਕ ਚਿੱਤ ਹੋ ਕੇ ਸਾਰੀਆਂ ਸੰਗਤਾਂ ਸੁਣੋ।
ਫਲ ਗੁਣ ਆਨੰਦ ਉਪਾਰਜਨ।
ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਹਨ, ਫੱਗਣ ਦਾ ਮਹੀਨਾ ਜਿਹੜਾ ਹੈ, ਜਿਸ ਵਿੱਚ ਫਲ ਹੋਣ ਤੇ ਗੁਣ ਹੋਣ। ਗੁਣ ਜਿਨ੍ਹਾਂ ਵਿੱਚ ਸਾਧ ਸੰਗਤ ਜੀ ਆਪਣੀ ਸ਼ਲਾਘਾ, ਗੁਣਾਂ ਦੀ ਸ਼ਲਾਘਾ ਤੋਂ ਹੀਣਾ ਹੋਣਾ ਅਤੇ ਮੁਕਤੀ ਨੂੰ ਸਾਰਿਆਂ ਸਾਧਨਾਂ ਤੋਂ ਵੱਡਾ ਸਮਝਣਾ, ਹੋਰ ਸਾਰੇ ਲਾਲਚ ਛੱਡ ਕੇ ਪਰਮੇਸ਼ਰ ਦੇ Simran ਵਿੱਚ ਲੱਗੇ ਰਹਿਣਾ, ਇਸ ਪ੍ਰਕਾਰ ਦੇ ਗੁਣ ਜਿਨ੍ਹਾਂ 'ਚ ਸਤ, ਸੰਤੋਖ, ਦਇਆ, ਧਰਮ, ਵਿਚਾਰ ਅਤੇ ਪੰਜੇ ਗਿਆਨ ਦੇ ਨਾਲ ਨਿਰੋਧ, ਪੰਜੇ ਕਰਮ ਇੰਦਰੀਆਂ ਨੂੰ ਆਪਣੇ ਵੱਸ ਰੱਖਣਾ, ਇਸੇ ਪ੍ਰਕਾਰ ਪੰਜਾਂ ਪ੍ਰਾਣਾਂ ਨੂੰ Simran ਵਿੱਚ ਲਾਈ ਰੱਖਣਾ, ਇਸ ਪ੍ਰਕਾਰ ਸਾਧ ਸੰਗਤ ਜੀ ਜਿਨ੍ਹਾਂ ਦੇ ਪਾਸ ਇਸ ਕਰੁਣਾ, ਮੈਤਰੀ, ਮੋਤਾ, ਉਪੇਖਿਆ, ਸ਼ਾਂਤੀ, ਖਿਮਾ ਆਦਿਕ ਇਹ ਗੁਣ ਹਨ, ਉਹਨਾਂ ਨੂੰ ਫਲ ਪਰਮੇਸ਼ਰ ਦੀ ਪ੍ਰਾਪਤੀ ਦਾ ਗਿਆਨ ਪ੍ਰਾਪਤ ਹੁੰਦਾ ਹੈ। ਇਸ ਪ੍ਰਕਾਰ ਇਹ 20 ਗੁਣ ਜਿਹੜੇ ਗੀਤਾ ਜੀ ਕ੍ਰਿਸ਼ਨ ਜੀ ਲਿਖੇ ਹਨ, ਇਹ ਗਿਆਨ ਦੀ ਸਮੱਗਰੀ ਦੇ ਦੱਸੇ ਹਨ। ਸੋ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਫਲ ਗੁਣ ਆਨੰਦ ਉਪਾਰਜਨ।
ਉਹਨਾਂ ਪੁਰਸ਼ਾਂ ਨੂੰ ਜਿਨ੍ਹਾਂ ਦੇ ਪਾਸ ਸਰਧਾਵਾਨ ਲੱਭਤੇ ਗਿਆਨ, ਸਰਧਾ ਆਦਿਕ ਗੁਣ ਹਨਗੇ, ਜਿਨ੍ਹਾਂ 'ਚ ਨਿਮਰਤਾ ਆਦਿਕ ਗੁਣ ਹਨਗੇ, ਜਿਨ੍ਹਾਂ 'ਚ ਸਾਧ ਸੰਗਤ ਜੀ ਭਾਵ ਭਗਤੀ ਆਦਿਕ ਗੁਣ ਹਨਗੇ, ਜਿਨ੍ਹਾਂ 'ਚ ਪਰਮੇਸ਼ਰ ਦਾ ਜਸ ਮੰਨਣ ਦੇ ਚੱਲਣ ਜਸ ਗਾਉਣ ਦੇ ਗੁਣ ਹਨਗੇ, ਜਿਨ੍ਹਾਂ ਦੇ ਅੰਦਰ ਸਾਰਿਆਂ ਦੇ ਪਰਉਪਕਾਰ ਕਰਨ ਵਾਲੇ ਗੁਣ ਹਨਗੇ, ਐਸੇ ਗੁਣਾਂ ਵਾਲੇ ਪੁਰਖਾਂ ਨੂੰ ਫਲ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਜਿਨ੍ਹਾਂ ਨੂੰ ਪਰਮੇਸ਼ਰ ਦੇ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਉਹ ਫਲ ਗੁਣ ਸਮਝੋ ਫੱਗਣ ਦਾ ਮਹੀਨਾ ਹੈ। ਜਿਨ੍ਹਾਂ ਗੁਣਾਂ ਕਰਕੇ ਬ੍ਰਹਮ ਗਿਆਨ ਰੂਪੀ ਫਲ ਪ੍ਰਾਪਤ ਹੋਵੇ ਸਾਧ ਸੰਗਤ ਜੀ, ਉਹ ਮਾਨੋ ਫੱਗਣ ਦਾ ਮਹੀਨਾ ਹੀ ਹੈ। ਇਹ ਫੱਗਣ ਦਾ ਮਹੀਨਾ ਉਹਨਾਂ ਦੇ ਤਾਈਂ ਸੋਭਨੀਕ ਹੈ।
ਆਨੰਦ ਉਪਾਰਜਨ।
ਉਹਨਾਂ ਦੇ ਆਨੰਦ ਉਪਾਰਜਨ ਉਤਪੰਨ ਹੋਇਆ ਹੈ। ਉਪਰਜਨ ਨਾਮ ਪੈਦਾ ਹੋਣ ਦਾ ਹੈ। ਜਨਾਂ ਤੇ ਉਪਾਰ, ਜੇ ਉਪਾਰ ਦਾ ਅਰਥ ਕਰੀਏ ਪਟਣਾ ਅਰਥ ਬਣੇਗਾ। ਉਪਾਰਜਨ ਇਕੱਠਾ ਸ਼ਬਦ ਪੈਦਾ ਹੋਣ ਦਾ ਅਰਥ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਫਲ ਗੁਣ ਆਨੰਦ ਉਪਾਰਜਨ।
ਫੱਗਣ ਦੇ ਮਹੀਨੇ 'ਚ ਉਹਨਾਂ ਨੂੰ ਆਨੰਦ ਉਪਾਰਜਨ ਉਪਰਜਨ ਹੁੰਦਾ ਹੈ, ਪੈਦਾ ਹੋਇਆ ਹੈ ਉਹਨਾਂ ਦੇ ਅੰਦਰ, ਵਿਸ਼ੇਸ਼ ਕਰਕੇ ਪ੍ਰਾਪਤ ਹੋਇਆ ਉਹਨਾਂ ਦੇ ਤਾਈਂ ਆਨੰਦ।
ਹਰ ਸੱਜਣ ਪ੍ਰਗਟੇ ਆਏ।
ਜਿਸ ਰਾਣੀ ਦੇ ਘਰ ਵਿੱਚ ਸਾਧ ਸੰਗਤ ਜੀ ਰਾਜੇ ਨੂੰ ਵਾਰੀ ਵਾਰੀ ਦਰਸ਼ਨ ਦੇਣੇ ਹੋਣ, ਜਿਸ ਰਾਣੀ ਦੀ ਵਾਰੀ ਹੋਵੇ ਉਸ ਰਾਣੀ ਦੇ ਘਰ ਵਿੱਚ ਪਾਤਸ਼ਾਹ ਆ ਜਾਵੇ, ਉਹਦੀਆਂ ਸਾਰੀਆਂ ਸਖੀਆਂ ਮਿਲ ਕੇ ਮੰਗਲਾਚਾਰ ਗਾਉਂਦੀਆਂ ਹਨ ਤੇ ਪ੍ਰਸੰਨ ਹੁੰਦੀਆਂ ਹਨ ਕਿ ਅੱਜ ਸ਼ੁਕਰ ਹੈ ਕਿ ਸਾਡੀ ਰਾਣੀ ਦੇ ਘਰ 'ਚ ਰਾਜੇ ਨੂੰ ਦਰਸ਼ਨ ਦਿੱਤੇ ਹਨ। ਇਸੇ ਪ੍ਰਕਾਰ ਸਾਧ ਸੰਗਤ ਜੀ ਵਾਹਿਗੁਰੂ ਅਕਾਲ ਪੁਰਖ ਪਾਤਸ਼ਾਹ ਹੈ ਤੇ ਰਾਣੀਆਂ ਇਹ ਜਿੰਨੇ ਜੀ ਜੰਤ ਆਪਾਂ ਸਾਰੇ ਹਾਂ, ਸੰਤ ਭਗਤ ਹਨ ਜਿੰਨੇ, ਅਤੇ ਉਹ ਪਰਮੇਸ਼ਰ ਜਿਨ੍ਹਾਂ ਮਹਾਤਮਾ ਦੇ ਦਿਲ ਵਿੱਚ ਪ੍ਰਗਟ ਹੁੰਦਾ ਹੈ, ਉਹਨਾਂ ਦੀਆਂ ਸਖੀਆਂ ਕੌਣ ਹੈ? ਜਗਿਆਸੂ। ਉਹ ਸਾਰੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਕਿ ਧੰਨ ਇਹਨਾਂ ਦਾ ਜੀਵਨ ਹੈ, ਧੰਨ ਇਹਨਾਂ ਦਾ ਸੰਸਾਰ ਵਿੱਚ ਪੈਦਾ ਹੋਣਾ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਪ੍ਰਗਟ ਹੋ ਗਿਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਸਈਆਂ ਉਹਨਾਂ ਦੀਆਂ ਇਸੇ ਪ੍ਰਕਾਰ
ਹਰ ਸੱਜਣ ਪ੍ਰਗਟੇ ਆਏ।
ਹਰੀ ਸੱਜਣ ਜੋ ਪਰਮੇਸ਼ਰ ਹੈ ਸਾਰਿਆਂ ਦਾ, ਉਹ ਆ ਕੇ ਪ੍ਰਗਟ ਹੋਇਆ ਜਿਨ੍ਹਾਂ ਦੇ ਹਿਰਦੇ ਵਿੱਚ ਹੈ, ਤਾਂ ਸਾਰਿਆਂ ਦੇ ਹਿਰਦੇ ਵਿੱਚ ਪਰ ਪ੍ਰਗਟ ਨਹੀਂ ਹੈ। ਪ੍ਰਗਟ ਹੋਏ ਬਿਨਾਂ ਸਾਧ ਸੰਗਤ ਜੀ ਉਸਦੇ ਸਖਿਆਤਾ ਦੇ ਹੋਏ ਤੋਂ ਬਿਨਾਂ ਆਨੰਦ ਨਹੀਂ ਹੈ। ਅਗਿਆਨ ਦਾ ਵੀ ਸਮਾਨ ਚੇਤਨ ਤਾਂ ਪ੍ਰਕਾਸ਼ਕ ਹੈ, ਅਗਿਆਨ ਦਾ ਵਿਰੋਧੀ ਨਹੀਂ ਹੈ। ਅਗਿਆਨ ਨੂੰ ਵੀ ਦੱਸੀ ਜਾਂਦਾ ਵੀ ਇਹਦਾ ਨਾਮ ਅਗਿਆਨ ਹੈ। ਜੋ ਵਿਖੇਪ ਸ਼ਕਤੀ ਤੇ ਅਵਰਨ ਸ਼ਕਤੀ ਹੈ, ਇਹ ਅਗਿਆਨ ਹੈ। ਅਤੇ ਅਭਾਨਾ ਪਾਰ ਸੱਤਾ ਤੇ ਸੱਤਾ ਪਾਰ ਸ਼ਕਤੀ, ਇਹ ਅਗਿਆਨ ਦੀਆਂ ਦੋ ਸ਼ਕਤੀਆਂ ਹਨ ਜੀਆਂ। ਐਸੇ ਸਮਾਨ ਅਗਿਆਨ ਨੂੰ ਵੀ ਪ੍ਰਕਾਸ਼ੀ ਜਾਂਦਾ ਹੈ। ਪਰ ਉਹ ਧੰਨ ਹੈ ਜਿਨ੍ਹਾਂ ਨੇ ਬਿਰਤੀ ਅਨੁਰੋਧ ਕੀਤਾ ਹੈ, ਬ੍ਰਹਮਾਕਾਰ ਬਿਰਤੀ ਕੀਤੀ ਹੈ, ਮਨ ਦੀਆਂ ਵਾਸ਼ਨਾ ਸਾਰੀਆਂ ਜਿਨ੍ਹਾਂ ਦੀਆਂ ਮੁੱਕ ਚੁੱਕੀਆਂ ਹਨ, ਬਿਨਾਂ ਪਰਮੇਸ਼ਰ ਤੋਂ ਹੋਰ ਕੋਈ ਇੱਛਾ ਨਹੀਂ ਰਹੀ ਜਿਨ੍ਹਾਂ ਦੇ ਅੰਦਰ ਮਿਲਣ ਦੀ, ਉਹਨਾਂ ਦੇ ਅੰਦਰ ਜੀਵਨ ਮੁਕਤ ਪੁਰਖਾਂ ਦੇ ਅੰਦਰ ਹਰੀ ਸੱਜਣ ਆਨੰਦ ਸਰੂਪ ਆ ਕੇ ਪ੍ਰਗਟ ਹੋਇਆ ਹੈ। ਉਹ ਕੈਸਾ ਸੱਤ ਹੈ, ਚੇਤਨ ਹੈ, ਆਨੰਦ ਸਰੂਪ ਹੈ, ਐਸਾ ਉਹ ਸੱਜਣ ਪਿਆਰਾ ਹੈ। ਸੱਤ ਸਾਰਿਆਂ 'ਚ ਅਸਤੀ ਰੂਪ ਹੈ ਅਤੇ ਚੇਤਨ ਭਾਂਤੀ ਰੂਪ ਹੈ। ਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਅਸਤੀ ਭਾਂਤੀ ਪ੍ਰੇਤਾ ਰੂਪ ਚੇਤਨ, ਉਹ ਪ੍ਰੇਤਾ ਰੂਪ ਜੋ ਆਨੰਦ ਸਰੂਪ ਹੈ, ਐਸਾ ਜੋ ਪਰਮੇਸ਼ਰ ਹਰੀ ਸੱਜਣ ਹੈ ਉਹਦੇ ਅੰਦਰ ਆ ਕੇ ਪ੍ਰਗਟ ਹੋਇਆ ਹੈ।
ਸੰਤ ਸਹਾਈ RAM ਕੇ।
ਉਸ ਪਰਮੇਸ਼ਰ ਦੇ ਮਿਲਾਉਣ ਦੇ ਸਹਾਇਕ ਮਹਾਰਾਜ ਕੌਣ ਹਨ? ਤਾਂ ਹਜ਼ੂਰ ਫਰਮਾਉਂਦੇ ਸੰਤ ਸਹਾਈ RAM ਕੇ। ਫਿਰ ਭਾਈ ਸੰਤ ਹੈ ਸਹਾਇਤਾ ਕਰਨ ਵਾਲੇ RAM ਦੇ ਮਿਲਾਉਣ 'ਚ, ਜਿਨ੍ਹਾਂ ਨੂੰ ਸਾਸ ਗਰਾਸ ਨਹੀਂ ਵਿਸਰਦਾ ਉਹ ਸੰਤ ਹੋ ਸਕਦਾ ਹੈ। ਹਰ ਨਾਮਾ ਮੰਤ ਮੰਤ ਧੰਨ ਨਾਨਕਾ ਪੂਰਨ ਸੋਈ ਸੰਤ। ਉਸ ਪ੍ਰਕਾਰ ਭਾਵੇਂ ਹੋਰ ਹਰੇਕ ਚੀਜ਼ ਹਰੇਕ ਲੀੜੇ ਰੰਗਿਆਂ ਵਾਲਿਆਂ ਨੂੰ ਸੰਤ ਆਪਾਂ ਕਹਿ ਦਿੰਦੇ ਹਾਂ, ਪਰ ਸੰਤ ਸਾਧ ਸੰਗਤ ਜੀ ਉਹ ਹੈ ਜਿਹਦਾ ਮਨ ਸ਼ਾਂਤ ਹੋ ਗਿਆ ਹੋਵੇ, ਜਿਹਦੀਆਂ ਵਾਸ਼ਨਾ ਸਾਰੀਆਂ ਮਿਟ ਚੁੱਕੀਆਂ ਹੋਣ, ਜਿਹਦੇ ਅੰਦਰ ਕੋਈ ਵਿਕਾਰਾਂ ਦਾ ਫੁਰਨਾ ਨਾ ਫੁਰਦਾ ਹੋਵੇ, ਜਿਹਨੇ ਪੰਜੇ ਕਾਮ ਕ੍ਰੋਧ ਜਿੱਤ ਲਏ ਹੋਣ, ਜਿਨ੍ਹਾਂ ਦਾ ਪਰਮੇਸ਼ਰ ਦੇ ਨਾਮ ਦਾ ਮੰਤਰ ਹਰ ਵਕਤ ਜਪਾ ਜਾਪ ਪ੍ਰਗਟ ਹੋਵੇ, ਚਾਹੇ ਉਹ ਪਰਿਵਾਰ ਵਿੱਚ ਹੈ ਚਾਹੇ ਉਹ ਤਿਆਗੀ ਹੈ, ਉਹ ਸੰਤ ਹੈ।
ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ।
ਸੰਤ ਸਹਾਈ RAM ਕੇ।
ਸੰਤ ਭਗਤ ਜੋ ਹਨ ਉਹ ਸਹਾਇਤਾ ਕਰਨ ਵਾਲੇ ਰਾਮ ਪਰਮੇਸ਼ਰ ਦੇ ਭਾਈ ਆਨੰਦ ਸਾਹਿਬ ਪੜ੍ਹਿਆ ਕਰ ਕੁੱਕੜ ਬਾਜ ਮੈਂ ਕਰ।
ਸੰਤ ਸਹਾਈ RAM ਕੇ।
ਸੰਤ ਮਹਾਤਮਾ ਜਿਹੜੇ ਹਨ ਉਹ ਸਹਾਇਤਾ ਕਰਨ ਵਾਲੇ ਹਨ। ਰਾਮ ਜੋ ਪਰਮੇਸ਼ਰ ਰਮਿਆ ਹੋਇਆ ਹੈ ਉਹਦੀ ਪ੍ਰਾਪਤੀ ਦੀ ਸਹਾਇਤਾ ਕਰਨ ਵਾਲੇ ਮਹਾਂਪੁਰਖ ਹਨ, ਕਿਉਂਕਿ ਸੰਤਾਂ ਦੀ ਸੰਗਤ ਤੋਂ ਬਿਨਾਂ ਮਨ ਨਿਰੋਗ ਨਹੀਂ ਹੁੰਦਾ। ਮਨ ਰੁਕੇ ਤੋਂ ਬਗੈਰ ਅੰਦਰ ਗੁਣ ਨਹੀਂ ਆਉਂਦੇ। ਸਰਵਣ ਗਿਆਨ, ਮੰਨਣ ਗਿਆਨ, ਨਿਧਿਆਸਨ ਗਿਆਨ, ਤਤਵ ਦਾ ਸੋਧਨ ਗਿਆਨ, ਸਰੂਪ ਦੀ ਸਖਿਆਤਾ ਦਾ ਗਿਆਨ ਇਹ ਮਹਾਂਪੁਰਖਾਂ ਦੀ ਸਹਾਇਤਾ ਕਰਕੇ ਪ੍ਰਾਪਤ ਹੁੰਦਾ ਹੈ। ਵਿਰਾਗ, ਵਿਵੇਕ, ਖਲ ਸੰਮਤੀ, ਮੋਖ ਇੱਛਾ, ਇਹ ਸਾਧਨ ਉਹਨਾਂ ਦੇ ਸਫਲੇ ਹੁੰਦੇ ਹੈ ਜੋ ਸਤਸੰਗਤ ਨਾਲ ਮਿਲਦੇ ਹਨ। ਇਸ ਕਰਕੇ ਸੰਤ ਮਹਾਤਮਾ ਜਿਸ ਪ੍ਰਕਾਰ ਵਿਚੋਲੇ ਸਾਹਿਬ ਸੰਗਤ ਜੀ ਸਹਾਇਕ ਹੁੰਦੇ ਆ ਸ਼ਾਦੀ ਦੇ, ਰਾਣੀ ਦੇ ਰਾਜੇ ਨਾਲ ਮਿਲਾਉਣ ਦੇ, ਇਸੇ ਪ੍ਰਕਾਰ ਸੰਤ ਮਹਾਤਮਾ ਵਾਹਿਗੁਰੂ ਜਿਹੜੇ ਮਿਲੇ ਹੋਏ ਹੈ ਉਹ ਸਹਾਇਤਾ ਕਰਨ ਵਾਲੇ ਰਾਮ ਵਿੱਚ ਬਿਰਤੀ ਨੂੰ ਜੋੜਨ ਵਾਸਤੇ। ਜਿਹੜੀ ਬਿਰਤੀ ਖਿੰਡੀ ਹੋਈ ਹੈ, ਰਤਾ ਰਤਾ ਕਾਲ ਹੋਈ ਹੈ, ਜਿਵੇਂ ਸਾਧ ਸੰਗਤ ਜੀ ਰੇਤੀ ਆ, ਰੇਤਿਆ ਹੋਇਆ ਜਿਹੜਾ ਲੋਹਾ ਹੁੰਦਾ ਹੈ ਉਹ ਲੋਹ ਚੂਨ ਬਣ ਕੇ ਰੇਤਾ 'ਚ ਰਲ ਜਾਂਦਾ ਹੈ। ਉਸ ਰੇਤੇ ਨੂੰ ਚੁਟਕੀਆਂ ਨਾਲ ਇਕੱਠਾ ਰੇਤੇ ਵਿੱਚੋਂ ਲੋਹੇ ਨੂੰ ਕਰਨਾ ਬੜਾ ਮੁਸ਼ਕਲ ਹੈ। ਜੇ ਕਰਕੇ ਚਮਕ ਪੱਥਰ ਉਹਦੇ ਸਾਹਮਣੇ ਕਰ ਦਈਏ ਤਾਂ ਉਹ ਜਿਹੜੇ ਕਤਰੇ ਆ ਰੇਤਾ ਵਿੱਚ ਖਿੰਡੇ ਹੋਏ ਲੋਹੇ ਦੇ, ਉਹ ਉੱਡ ਉੱਡ ਕੇ ਚਮਕ ਪੱਥਰ ਦੇ ਨਾਲ ਲੱਗ ਜਾਂਦੇ ਹਨ ਤੇ ਨਾਲੇ ਵਿੱਚੋਂ ਸਲਾਬ ਪੈਦਾ ਕਰ ਦਿੰਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਚਮਕ ਪੱਥਰ ਦੀ ਨਿਆਈ ਮਹਾਤਮਾ ਦੀ ਸੰਗਤ ਹੈ, ਜਿਨ੍ਹਾਂ ਦੀ ਸੰਗਤ ਕਰਕੇ ਮਨ ਜਿਹੜਾ ਹੈ ਇਹ ਮਾਇਆ ਰੂਪੀ ਰੇਤੇ ਵਿੱਚ ਰਲਿਆ ਹੋਇਆ ਹੈ, ਵਾਸਨਾ ਰੂਪੀ ਰੇਤੇ ਦਾ ਰੇਤਿਆ ਹੋਇਆ ਹੈ ਰੇਤੀ ਦਾ, ਇਸ ਨੂੰ ਇਕੱਠਾ ਕਰਨਾ ਹੈ। ਕਿਉਂ ਐਸੇ ਸੰਤ ਮਹਾਤਮਾ ਜਿਹੜੇ ਹਨ ਉਹ ਵਾਹਿਗੁਰੂ ਦੇ ਪ੍ਰੇਮ ਲਾਉਣ ਦੇ ਸਹਾਇਕ ਹਨ।
ਕਰ ਕਿਰਪਾ ਦੀਆ ਮਿਲਾਏ।
ਕਿਰਪਾ ਕਰਕੇ ਉਹਨਾਂ ਮਹਾਂਪੁਰਖਾਂ ਨੇ ਜੀਵ ਦੇ ਤਾਈਂ ਮਿਲਾ ਦਿੱਤਾ ਹੈ ਪਰਮੇਸ਼ਰ ਦੇ ਨਾਲ। ਐਸੀ ਕਿਰਪਾ ਕੀਤੀ ਸੰਤਾਂ ਭਗਤਾਂ ਨੇ ਕਿ ਸੰਤਾਂ ਭਗਤਾਂ ਦੀ ਕਿਰਪਾ ਦਾ ਸਦਕਾ ਜੋ ਵਿਛੜਿਆ ਹੋਇਆ 84 ਲੱਖ ਜੂਨ 'ਚ ਵਿਛੜੇ ਫਿਰਦੇ ਰਹੇ ਹੈ, ਕਿਰਪਾ ਕਰਕੇ ਉਸ ਵਾਹਿਗੁਰੂ ਨਾਲ ਜੋ ਹੈ ਸਾਰਿਆਂ ਦੇ ਹਿਰਦੇ ਵਿੱਚ ਹੀ, ਤੂੰ ਹਿਰਦੇ ਗੋਦ ਬਸੇ ਰਾਤੀ ਤੇਰਾ ਭਾਵ ਨ ਬੁੱਝੇ ਗਵਾਰੀ, ਉਸ ਦੇ ਨਾਲ ਮੇਲਤਾ। ਐਸੀ ਕਿਰਪਾ ਕੀਤੀ ਮਹਾਂਪੁਰਖਾਂ ਨੇ।
ਸੇਜ ਸੁਹਾਵੀ ਸਰਬ ਸੁਖ,
ਉਸ ਰਾਣੀ ਦੀ ਸੇਜਾ ਵੀ ਸੋਭਨੀਕ ਹੁੰਦੀ ਹੈ ਤੇ ਸਾਰੇ ਸੁੱਖ ਉਸ ਨੂੰ ਪ੍ਰਾਪਤ ਹੁੰਦੇ ਹਨ।
ਹੁਣ ਦੁਖਾ ਨਾਹੀ ਜਾਏ।
ਸੇਜਾ ਸਾਧ ਸੰਗਤ ਜੀ ਇੱਧਰ ਜਿਹੜਾ ਮਨ ਬੁੱਧ ਚਿੱਤ ਹੰਕਾਰ ਹੈ, ਸਰੀਰ ਦਾ ਮੰਦਰ ਹੈ, ਮਨ ਬੁੱਧ ਚਿੱਤ ਹੰਕਾਰ ਜਿਹੜਾ ਹੈ ਇਹ ਪਾਵੇ ਹਨਗੇ। ਇਹਨਾਂ ਦੀਆਂ ਜਿਹੜੀਆਂ ਬਿਰਤੀਆਂ ਹੈ, ਮਨ ਦਾ ਸੰਕਲਪ ਉਠਾਉਣਾ, ਬੁੱਧ ਦਾ ਪਦਾਰਥ ਨਿਸ਼ਚੈ ਕਰਨੇ, ਚਿੱਤ ਦਾ Simran ਕਰਨਾ, ਹੰਗਤਾ ਕਰਨੀ ਆਦਿਕ, ਇਹ ਬਿਰਤੀਆਂ ਜਿਹੜੀਆਂ ਚਾਰੇ ਬਾਹੀਆਂ ਤੇ ਸੇਰਦੇ ਹਨਗੇ ਅਤੇ ਪ੍ਰੇਮ ਰੂਪੀ ਬਾਣ ਨਾਲ ਜਿਨ੍ਹਾਂ ਨਾਲ ਆਪਦੀ ਸੇਜਾ ਬੁਣੀ ਹੋਈ ਹੈ ਤੇ ਸਮਤਾ ਦਾ ਵਿਛਾਉਣਾ ਵਿਛਾਇਆ ਹੋਇਆ ਹੈ ਅਤੇ ਤੁਲਤਾ ਦੀ ਤੁਲਾਈ ਵਿਛਾਈ ਹੋਈ ਹੈ। ਇਸ ਪ੍ਰਕਾਰ ਚਾਰੇ ਮਹਾਵਾਕ ਜਿਹੜੇ ਅਹੰ ਬ੍ਰਹਮ ਅਸਮੀ, ਤਤਵ ਅਸੀ, ਪ੍ਰਗਿਆਨਮਾਨੰਦ ਬ੍ਰਹਮ, ਐਵੰ ਆਤਮ ਬ੍ਰਹਮ, ਇਹ ਜਿਹੜੇ ਚਾਰੇ ਮਹਾਵਾਕ ਹੈ ਸੇਜ ਬੰਦ ਜਿਨ੍ਹਾਂ ਦੇ ਕਸੇ ਹੋਏ ਹਨਗੇ। ਅਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਜਿਹੜਾ ਤਿਆਗ ਕਰਨਾ, ਸ਼ਬਦ ਸਪਰਸ਼ ਰੂਪ ਰਸ ਗੰਧ ਦਾ, ਇਹ ਤਿਆਗ ਰੂਪ ਫੁੱਲ ਜਿਨ੍ਹਾਂ ਨੂੰ ਚੜਾਏ ਹੋਏ ਹਨਗੇ। ਭਗਤੀ ਰੂਪ ਸਿਰੋਂ ਪਾਹ ਜਿਨ੍ਹਾਂ ਦੇ ਵਿੱਚ ਸਜਿਆ ਹੋਇਆ ਹੈ ਅਤੇ ਸਤ ਸੰਤੋਖ ਦਇਆ ਧਰਮ ਤੋਤੇ ਜਿਸ ਵਿੱਚ ਸੇਜਾ ਤੇ ਲਟਕ ਰਹੇ ਹਨਗੇ ਗੁਣ। ਇਸ ਪ੍ਰਕਾਰ ਸੇਜਾ ਜਿਨ੍ਹਾਂ ਦੀ ਸੋਭਨੀਕ ਹੋਈ ਹੈ, ਸੇਜ ਸੁਹਾਵੀ, ਉਹਨਾਂ ਨੂੰ ਸਾਰੇ ਸੁਖ ਆਤਮਾਨੰਦ ਦੀ ਪ੍ਰਾਪਤੀ ਦੇ ਹੋਏ ਹਨ।
ਸਰਬ ਸੁਖ।
ਉਹਨਾਂ ਨੂੰ ਸਾਰੇ ਬ੍ਰਹਮ ਲੋਕ ਦੇ ਸੁੱਖ, ਸਵਰਗ ਦੇ ਸੁੱਖ, ਬਕੁੰਠ ਦੇ ਸੁੱਖ, ਇੱਕ ਰਾਜੇ ਤੋਂ ਲਾ ਕੇ ਬ੍ਰਹਮ ਦੇ ਪਦਵੀ ਤੱਕ ਸਾਰੇ ਸੁੱਖ ਉਹਨਾਂ ਨੂੰ ਪ੍ਰਾਪਤ ਹੋਏ ਹਨ।
ਹੁਣ ਦੁੱਖਾ ਨਾਹੀ ਜਾਏ।
ਹੁਣ ਸਾਧ ਸੰਗਤ ਜੀ ਦੁੱਖਾਂ ਦੀ ਜਗ੍ਹਾ ਨਹੀਂ ਉਹਨਾਂ ਨੂੰ ਰਹੀ। ਦੁੱਖ ਜਾਇ ਪੈਦਾ ਨਹੀਂ ਹੁੰਦੇ ਉਹਨਾਂ ਦੇ ਅੰਦਰ। ਦੁੱਖ ਅਗਿਆਨ ਕਰਕੇ ਸੀ, ਅਗਿਆਨ ਉਹਨਾਂ ਦੇ ਅੰਦਰੋਂ ਚਲਿਆ ਗਿਆ, ਇਸ ਕਰਕੇ ਦੁੱਖਾਂ ਦੀ ਜਗ੍ਹਾ ਨਹੀਂ ਕੋਈ ਰਹੀ। ਦੁੱਖ ਜਾਇ ਪੈਦਾ ਨਹੀਂ ਹੁੰਦੇ ਹਨ। ਉਹਨਾਂ ਨੂੰ ਹੁਣ ਦੁੱਖ ਨਾ ਜਾਏ ਜਨਮ ਦਾ ਪੈਦਾ ਹੋਣ ਦਾ, ਨਾ ਮਰ ਕੇ ਜਾਣ ਦਾ ਦੁੱਖ ਹੈ। ਸਦਾ ਸੰਗ ਹੋ ਗਏ ਮਹਾਰਾਜ ਦੀ ਕਿਰਪਾ ਕਰਕੇ, ਦੁੱਖਾਂ ਦਾ ਥਾਂ ਨਹੀਂ ਕੋਈ ਰਿਹਾ ਹੈ।
ਇਛ ਪੁੰਨੀ ਵੱਡ ਭਾਗਣੀ।
ਉਹ ਵੱਡਿਆਂ ਭਾਗਾਂ ਵਾਲੀ ਮਹਾਂਪੁਰਖ ਸਖੀ ਹੈ, ਉਹਨਾਂ ਦੀ ਇੱਛਾ ਅੰਤਰਯਾਮੀ ਨੂੰ ਪੂਰੀ ਕਰ ਦਿੱਤੀ ਹੈ। ਇੱਛਾ ਪੂਰੀ, ਇੱਛ ਪੂਰੇ ਮਨ ਕੰਤ ਸੁਆਮੀ, ਮਨ ਦੀ ਉਹਨਾਂ ਦੀ ਇੱਛਾ ਵਾਹਿਗੁਰੂ ਨੂੰ ਪੂਰੀ ਕਰ ਦਿੱਤੀ ਹੈ। ਜੋ ਲੋਕ ਪਰਲੋਕ ਚ ਮਹਾਰਾਜ ਦੀ ਜੋਤ ਲੁਕੀ ਹੋਈ ਸੀ, ਉਹ ਉਸ ਨੂੰ ਪ੍ਰਗਟ ਕਰਕੇ ਵਿਖਾਤਾ ਹੈ। ਕਰੋੜਾਂ ਕਰੋੜਾਂ ਬ੍ਰਹਮੰਡਾਂ ਦਾ ਜਿਹੜਾ ਪ੍ਰਕਾਸ਼ਕ ਹੈ ਬ੍ਰਹਮ, ਜੋ ਸਾਰੇ ਅਲੋਪ ਰਹਿੰਦਾ ਹੈ, ਉਹੀ ਅੰਦਰ ਸੁਖਿਆਤ ਹੋ ਗਿਆ ਹੈ। ਸੁਖਿਆਤ ਹੋਣੇ ਕਰਕੇ ਵੱਡਿਆਂ ਭਾਗਾਂ ਵਾਲਿਆਂ ਦੀ ਇੱਛਾ ਪੂਰੀ ਹੋ ਗਈ ਹੈ ਪਰਮੇਸ਼ਰ ਦੀ ਪ੍ਰਾਪਤੀ ਕਰਕੇ।
ਵਰ ਪਾਇਆ ਹਰ ਰਾਇ।
ਇੱਛਾ ਉਹਨਾਂ ਦੀ ਕੀ ਸੀ ਸਾਧ ਸੰਗਤ ਜੀ? ਇੱਛਾ ਹੁੰਦੀ ਹੈ ਜਿਹੜੀ ਇੱਕ ਤਾਂ ਮੇਰਾ ਕਾਰਜ ਜਿਹੜਾ ਹੈ ਇਹ ਪੂਰਾ ਹੋਵੇ, ਮੇਰੇ ਕੰਮ 'ਚ ਵਿਘਨ ਨਾ ਹੋਵੇ ਅਤੇ ਮੇਰੀ ਦੁਨੀਆ 'ਚ ਵਡਿਆਈ ਹੋਵੇ ਤੇ ਮੈਨੂੰ ਕੋਈ ਦੁੱਖ ਨਾ ਹੋਵੇ, ਮੈਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਵੇ, ਸੁੱਖ ਹੋਵੇ। ਇਹ ਇੱਛਾ ਸਾਰੀਆਂ ਹੁੰਦੀਆਂ ਹਨ। ਇਹਨਾਂ ਇੱਛਾ ਸਾਰੀਆਂ ਨੂੰ ਮਹਾਰਾਜ ਜੀ ਨੇ 22ਵੇਂ ਛੱਕੇ ਦੇ ਵਿੱਚ ਉਚਾਰਿਆ ਹੈ। ਜਿਹਨੇ ਗੁਰਮੁਖ ਨਾਮ ਧਿਆਇਆ ਤੈਨ ਫਿਰ ਵਿਘਨ ਨਾ ਹੋਈ RAM ਰਾਜੇ। ਜਿਨ ਸਤਿਗੁਰ ਪੁਰਖ ਮਨਾਇਆ ਤਿਨਾ ਪੂਜੇ ਸਭ ਕੋਈ। ਜਿਨ ਸਤਿਗੁਰ ਪਿਆਰਾ ਸੇਵਿਆ ਤਿਨਾ ਸੁਖ ਸਦ ਹੋਈ। ਜਿਨ੍ਹਾਂ ਨਾਨਕ ਸਤਿਗੁਰ ਭੇਟਿਆ ਤਿਨਾ ਮਿਲਿਆ ਹਰ ਸੋਈ। ਇਹ ਸਾਰੇ ਚਾਰ ਪ੍ਰਕਾਰ ਦੇ ਇੱਛਾ ਜਿਹੜੀਆਂ ਇਹ ਛੱਕੇ ਚ ਮਹਾਰਾਜ ਜੀ ਨੂੰ ਉਚਾਰਨ ਕੀਤੀਆਂ, ਉਹਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਗਈ। ਇਹ ਵੱਡਿਆਂ ਭਾਗਾਂ ਵਾਲੀ ਜਿਨ੍ਹਾਂ ਨੂੰ ਵਡਿਆਈ ਦੀ ਇੱਛਾ ਭੱਜ ਗਈ ਹੈ।
ਐਸੀ ਮਹਾਤਮਾ ਰੂਪ ਜਿਹੜੀ ਸਖੀ ਹੈ, ਉਹਦੀ ਇੱਛਾ ਸੱਚੇ ਪਾਤਸ਼ਾਹ ਨੇ ਪੂਰੀ ਕਰ ਦਿੱਤੀ ਹੈ।
ਵਰ ਪਾਇਆ ਹਰ ਰਾਇ।
ਉਹਨਾਂ ਨੇ ਹਰੀ ਜੋ ਸਾਰਿਆਂ ਦਾ ਪਾਤਸ਼ਾਹ ਅਕਾਲ ਪੁਰਖ ਪਤੀ ਹੈ, ਉਹ ਵਰ ਪਾ ਲਿਆ ਹੈ। ਅੱਗੇ ਹੋਰ ਦੁਨੀਆ ਦੇ ਵਰ ਕਿਸੇ ਦੇਵੀ ਦੇਵਤੇ ਦੇ ਪੂਜਕ ਬਣੇ ਫਿਰਦੇ ਸੀ, ਉਹ ਸਾਰੇ ਸਾਧ ਸੰਗਤ ਜੀ ਜਿਵੇਂ ਪਾਵਕ ਕੁੰਡ ਮੈਂ ਆਪ ਟੰਗੇ ਤੋਂ ਤੋਹ ਟੰਗਾ ਹੈ, ਜਿਵੇਂ ਕਾਲ ਦੀ ਅੱਗ ਚ ਆਪ ਟੰਗੇ ਜਾਂਦੇ ਸੀ, ਇਵੇਂ ਉਹਨਾਂ ਦੀ ਉਪਾਸਨਾ ਕਰਨ ਵਾਲੇ ਵਿੱਚੇ ਟੰਗੇ ਜਾਂਦੇ ਸੀ। ਇਸ ਕਰਕੇ ਵਾਹਿਗੁਰੂ ਦੀ ਓਟ ਉਹਨਾਂ ਦੇ ਵਿੱਚ ਲੈ ਲਈ ਹੈ। ਜੋ ਪਰਮੇਸ਼ਰ ਨਾ ਕਰੇ ਉਹ ਮਰਦਾ, ਨਾ ਕਿ ਦੁੱਖ ਲੱਗਦਾ ਵਿਯੋਗ ਦਾ ਕਿਸੇ ਪ੍ਰਕਾਰ ਦਾ।
ਵਰ ਪਾਇਆ ਹਰ ਰਾਇ।
ਹਰੀ ਜੋ ਸਾਰਿਆਂ ਦਾ ਰਾਹ ਪ੍ਰਕਾਸ਼ ਰੂਪ ਬ੍ਰਹਮ ਹੈ, ਉਹ ਵਰਪਤੀ ਉਹਨਾਂ ਨੂੰ ਪਾ ਲਿਆ ਹੈ।
ਮਿਲ ਸਹੀਆ ਮੰਗਲ ਗਾਵਹੀ।
ਉਹਨਾਂ ਦੀਆਂ ਸਖੀਆਂ ਕੌਣ ਹੈ? ਜਗਿਆਸੂ। ਉਹਨਾਂ ਦੀਆਂ ਸਖੀਆਂ ਕੌਣ ਹੈ? ਬਿਰਤੀਆਂ, ਪ੍ਰਮਾਣ, ਪਰਜੇ, ਨਿੰਦਰਾ, ਸਿਮਰਤੀ, ਵਿਕਲਪ ਆਦਿਕ, ਇਹ ਸਾਰੀਆਂ ਬਿਰਤੀਆਂ ਉਹਨਾਂ ਦੇ ਮੰਗਲਾਚਾਰ ਗਾ ਰਹੀਆਂ ਹਨ।
ਗੀਤ ਗੋਵਿੰਦ ਅਲਾਇ।
ਗੋਬਿੰਦ ਅਕਾਲ ਪੁਰਖ ਦੇ ਗੀਤ ਜਸ ਨੂੰ ਉਹ ਉਚਾਰਦੇ ਹੈ। ਹੋਰਨਾਂ ਅਧਿਕਾਰੀਆਂ ਨੂੰ ਜੋੜਨ ਵਾਸਤੇ ਗੀਤ ਜਸ ਗੋਬਿੰਦ ਦਾ ਆਲਾਪ ਕਰਦੇ ਆ। ਜਦੋਂ ਉਚਾਰਦੇ ਆ, ਮਨ ਟਿਕ ਜਾਂਦੇ ਜਗਿਆਸੂਆਂ ਦੇ, ਮਨ ਟਿਕ ਕਰਕੇ ਉਹਨਾਂ ਨੂੰ ਵੀ ਉਹ ਹੁਲਾਰਾ ਆਨੰਦ ਆਉਂਦਾ ਹੈ ਕਿ ਅਸੀਂ ਵੀ ਜੇ ਪਰਮੇਸ਼ਰ ਦੀ ਭਗਤੀ ਕਰਾਂਗੇ ਸਾਨੂੰ ਵੀ ਉਹਦੀ ਪ੍ਰਾਪਤੀ ਹੋਵੇਗੀ। ਇਸ ਪ੍ਰਕਾਰ ਜਸ ਗੋਬਿੰਦ ਦਾ ਉਹ ਮਹਾਂਪੁਰਖ ਜੀਵਨ ਮੁਕਤ ਅਲਾਪਦੇ ਹੈ, ਜਿਨ੍ਹਾਂ ਕਰਕੇ ਜੰਮਣ ਮਰਨ ਦੇ ਦੁੱਖ ਕਲੇਸ਼ ਸਾਰੇ ਤ੍ਰਿਸ਼ਨਾ ਆਦਿ ਸਭ ਨਿਵਰਤ ਹੋ ਜਾਂਦੀਆਂ। ਐਸੇ ਗੋਬਿੰਦ ਦੇ ਗੀਤ ਜਸ ਦਾ ਅਲਾਪ ਕਰਦੇ ਹਨ ਮਹਾਤਮਾ। ਧੰਨ ਸੋ ਰਾਗ ਛੜੰਗੜੇ ਅਲਾਪ ਸਭ ਤਿਖ ਜਾਏ। ਧੰਨ ਉਹ ਰਾਗ ਹੈ, ਧੰਨ ਉਹਨਾਂ ਰਾਗਾਂ ਦੇ ਪੁੱਤਰ ਹਨ ਜਿਹਦੇ ਅਲਾਪ ਕਰਿਆ ਹੋਇਆਂ ਸਾਰੀਆਂ ਤ੍ਰਿਸ਼ਨਾ ਦੀਆਂ ਤੇਹਾਂ ਲਹਿ ਜਾਂਦੀਆਂ ਹਨ, ਸਾਰੇ ਦੁੱਖ ਮਿਟ ਜਾਂਦੇ ਹੈ। ਐਸਾ ਪ੍ਰੇਮ ਰੂਪੀ ਰਾਗ ਉਚਾਰਦੇ ਹਨ ਜਿਹਦੇ ਅਲਾਪ ਕਰਨੇ ਕਰਕੇ ਸਾਰੇ ਦੁੱਖ ਜੰਮਣ ਮਰਨੇ ਮਿਟ ਜਾਂਦੇ ਹੈ। ਇਸ ਪ੍ਰਕਾਰ ਗੋਬਿੰਦ ਦੇ ਗੀਤਾਂ ਨੂੰ ਅਲਾਪਦੇ ਹਨ, ਉਚਾਰਦੇ ਹਨ।
ਹਰ ਜੇਹਾ ਅਵਰ ਨਾ ਦਿਸਈ।
ਅਤੇ ਜੇ ਪੁੱਛਣ ਹੋਰ ਜਗਿਆਸੂ ਕਿ ਮਹਾਰਾਜ ਪਰਮੇਸ਼ਰ ਜੈਸਾ ਕੋਈ ਵਿਸ਼ਨੂੰ ਹੋਣਾ ਹੈ ਜਾਂ ਬ੍ਰਹਮਾ ਹੋਣਾ ਹੈ ਜਾਂ ਸ਼ਿਵ ਹੋਣਾ ਹੈ ਜਾਂ ਇਸੇ ਪ੍ਰਕਾਰ ਅਵਿਆਕ੍ਰਿਤ ਹੋਣਾ ਹੈ ਜਾਂ ਹਿਰਨਗਰਭ ਹੋਣਾ ਹੈ ਜਾਂ ਵਿਰਾਟ ਹੋਣਾ ਹੈ, ਤਾਂ ਮਹਾਰਾਜ ਕਹਿੰਦੇ ਹਨ,
ਹਰ ਜੇਹਾ ਅਵਰ ਨਾ ਦਿਸਈ।
ਹੇ ਭਾਈ ਹਰੀ ਅਕਾਲ ਪੁਰਖ ਜੈਸਾ ਨਹੀਂ ਅਵਰ ਸਥਾਨ ਕੋਈ ਦਿਸਦਾ। ਜੈਸਾ ਤੂੰ ਤੈਸਾ ਤੂੰ ਕਿਆ ਉਪਮਾ ਦੀਜੈ। ਪਰਮੇਸ਼ਰ ਦੇ ਤੁਲ ਕਿਹਨੂੰ ਕਹੀਏ? ਕੋਟ ਵਿਸ਼ਨ ਕੀਨੇ ਅਵਤਾਰ, ਕੋਟ ਬ੍ਰਹਮੰਡ ਜਾ ਕੇ ਧਰਮਸਾਲ, ਕੋਟ ਕਰੋੜਾਂ ਵਿਸ਼ਨੂੰ ਜੀ ਨੇ ਅਵਤਾਰ ਬਣਾਏ ਹੈ। ਕੋਟ ਬ੍ਰਹਮੰਡ ਜਾ ਕੇ ਧਰਮਸਾਲ, ਕਰੋੜਾਂ ਬ੍ਰਹਮੰਡ ਹੈ ਜਿਸ ਤੇ ਧਰਮਸਾਲ ਜੇ ਭਾਈ ਜੀ ਬਣਾ ਕੇ ਵਿਸ਼ਨੂੰ ਟਿਕਾ ਕੇ ਰੱਖੇ ਹੋਏ ਹਨ। ਕੋਟ ਬ੍ਰਹਮੇ ਜਗ ਸਾਜਣ ਲਾਏ, ਕਰੋੜਾਂ ਬ੍ਰਹਮੇ ਜਗ ਦੇ ਸਾਜਣ ਵਾਸਤੇ ਲਾਏ ਹੈ। ਕੋਟ ਮਹੇਸ਼ੋ ਪਾਏ ਸਮਾਏ, ਕਰੋੜਾਂ ਸ਼ਿਵਜੀ ਪੈਦਾ ਕਰਕੇ ਲੈ ਕਰ ਦਿੱਤੇ ਹੈ। ਐਸੋ ਧਨੀ ਗੋਬਿੰਦ ਹਮਾਰਾ, ਵਰਨ ਸਾਕੋਂ ਗੁਣ ਵਿਸਤਾਰਾ, ਇਹੋ ਜਿਹਾ ਸਾਡਾ ਪਰਮੇਸ਼ਰ ਹੈ।
ਕੋਈ ਦੂਜਾ ਲਵੈ ਨਾ ਲਾਏ।
ਉਹਦੇ ਬਰਾਬਰ ਦੂਸਰਾ ਕੋਈ ਅਵਤਾਰ ਨਾ ਜਾਣੇ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ, ਦੇਵੀਆਂ ਨਹੀਂ ਜਾਣੇ ਮਰਮ, ਸਭ ਉੱਪਰ ਲੱਖ ਪਾਰ ਨੂੰ ਸੰਕਰਾ ਨਹੀਂ ਜਾਣੇ ਭੇਵ, ਖੋਜ ਕਹਾਰੇ ਦੇਵ। ਇਸ ਪ੍ਰਕਾਰ ਉਹਦੇ ਬਰਾਬਰ ਨਹੀਂ ਕੋਈ ਲਾਇਆ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ, ਐਸਾ ਪਰਮੇਸ਼ਰ ਹੈ।
ਹਲਤ ਪਲਤ ਸਵਾਰਿਓ,
ਆਪਦੇ ਸੇਵਕਾਂ ਦਾ ਇਹ ਲੋਕ ਵੀ ਸੱਚੇ ਪਾਤਸ਼ਾਹ ਨੇ ਸਵਾਰ ਦਿੱਤਾ ਹੈ। ਇਹ ਗੁਟਕੇ ਨੂੰ ਥੱਲੇ ਕਰ ਹਨਾ ਪ੍ਰੇਮੀਆਂ, ਤਾਂ ਨਹੀਂ ਨਾ ਆਉਂਦਾ ਤੈਨੂੰ ਪੜ੍ਹਨ, ਬਾਣੀ ਦਾ ਆਦਮ ਨਹੀਂ ਕਰਦਾ।
ਹਲਤ ਪਲਤ ਸਵਾਰਿਓ।
ਇਹ ਲੋਕ ਵੀ ਤੇ ਪਰਲੋਕ ਵੀ ਆਪਦੇ ਸੇਵਕਾਂ ਦਾ ਸੱਚੇ ਪਾਤਸ਼ਾਹ ਨੇ ਸਵਾਰ ਦਿੱਤਾ ਹੈ। ਇਸ ਲੋਕ 'ਚ ਵੀ ਉਹਨਾਂ ਮਹਾਂਪੁਰਖਾਂ ਦਾ ਜੀਵਨ ਮੁਕਤੀ ਦਾ ਆਨੰਦ ਹੈ। ਦੇਖ ਦੇਖ ਕੇ ਜਗਿਆਸਾ ਨੂੰ ਜਾਗ ਲੱਗਦੀ ਹੈ। ਪਰਲੋਕ ਵਿੱਚ ਵੀ ਉਹਨਾਂ ਦੀਆਂ ਜਿੰਨੀਆਂ ਕੁਲਾਂ ਸੀ ਉਹ ਸਾਰੀਆਂ ਦਾ ਉਧਾਰ ਮਾਰਨ ਕਰਕੇ ਮੁਕਤ ਕਰ ਦਿੱਤੇ। ਇਉਂ ਲੋਕ ਪਰਲੋਕ ਉਹਨਾਂ ਦਾ ਸਵਾਰ ਦਿੱਤਾ ਹੈ।
ਨਿਹਚਲ ਦਿੱਤੀਆਂ ਜਾਏ।
ਅਚਲ ਸਰੂਪ ਰੂਪੀ ਜਗ੍ਹਾ ਉਹਨਾਂ ਨੂੰ ਬਖਸ਼ੀ ਹੈ। ਜਿਵੇਂ ਧਰੂ ਨੂੰ ਅਚਲ ਕੀਤਾ ਨਾ ਮਾਰਨ ਸਾਰੀ ਦੁਨੀਆ ਦਿਖਾ ਦਿੱਤਾ। ਸਾਰੇ ਤਾਰੇ ਸੂਰਜ ਚੰਦਰਮਾ ਕੁਲਾਲੇ ਤੁਰੇ ਫਿਰਦੇ ਪ੍ਰਦੱਖਣਾਂ ਕਰਦੇ ਹੈ ਤੇ ਧਰੂ ਇੱਕ ਥਾਂ ਅਚਲ ਹੈ। ਇਹ ਉਹਨਾਂ ਨੂੰ ਧਰੂ ਦੀ ਨਹੀਂ ਅਚਲ ਸਰੂਪ ਰੂਪੀ ਜਗ੍ਹਾ ਦੇ ਦਿੱਤੀ ਹੈ, ਜਿਹਦੇ ਨਾ ਕੋਈ ਜਨਮ ਹੈ ਨਾ ਕੁਛ ਮਰੈ, ਆਪਨ ਚਲਤਾ ਆਪ ਹੀ ਕਰੈ। ਐਸੀ ਅਚਲ ਜਗ੍ਹਾ ਗੁਰਮੁਖਾਂ ਨੂੰ ਬਖਸ਼ੀ ਹੈ ਮਹਾਰਾਜ ਨੇ।
ਸੰਸਾਰ ਸਾਗਰ ਤੇ ਰਖਿਆਂ ਨੂੰ,
ਫੇਰ ਮਹਾਰਾਜ ਉਹਨਾਂ ਨੂੰ ਫੇਰ ਜੰਮਣ ਚ ਆਉਣਾ ਪਊਗਾ। ਕਹਿੰਦੇ ਨਾ ਭਾਈ, ਉਹਨਾਂ ਨੂੰ ਸੰਸਾਰ ਸਮੁੰਦਰ 'ਚ ਨਹੀਂ ਡੁੱਬਣਾ ਪਵੇਗਾ, ਗੋਤੇ ਨਹੀਂ ਖਾਣੇ ਪੈਣਗੇ। ਸੰਸਾਰ ਸਮੁੰਦਰ ਤੋਂ ਰੱਖਿਆ ਕੀਤੀ ਉਹਨਾਂ ਪਿਆਰਿਆਂ ਦੀ।
ਬਹੁੜ ਨਾ ਜਨਮੈ ਧਾਇ।
ਫੇਰ ਮਹਾਰਾਜ ਜੂਨਾਂ 'ਚ ਨਾ ਦੌੜਨਾ ਪਵੇ। ਕਹਿੰਦੇ ਜੂਨਾਂ 'ਚ ਵੀ ਨਹੀਂ ਦੌੜਨਾ ਪਵੇਗਾ, ਨਾ ਜਨਮ ਧਾਰਨਗੇ ਨਾ ਪਰਲੋਕ ਨੂੰ ਧਾਉਣਗੇ ਹਿਸਾਬ ਕਿਤਾਬ ਦੇਣ ਵਾਸਤੇ।
ਜਿਹਵਾ ਏਕ ਅਨੇਕ ਗੁਣ,
ਇਉਂ ਵਾਹਿਗੁਰੂ ਦੀ ਪ੍ਰਾਪਤੀ ਦੇ ਜਿਹੜੇ ਗੁਣ ਹੈ ਬੇਅੰਤ ਹਨ। ਸਾਡੀ ਜ਼ੁਬਾਨ ਤਾਂ ਇੱਕ ਹੋਈ, ਵਾਹਿਗੁਰੂ ਦੇ ਵਿੱਚ ਅਨੇਕਾਂ ਗੁਣ ਹਨ।
ਤਰੇ ਨਾਨਕ ਚਰਨੀ ਪਾਏ।
ਕਿਹੜੇ ਕਿਹੜੇ ਗੁਣ ਮਹਾਰਾਜ ਦੇ ਗਾਈਏ? ਜੇ ਬਾ ਏਕ ਮੁਖ ਰਸਨਾ ਰਸੋਂ ਜੁਗ ਜੋਰ ਕਰ, ਤਰੇ ਨਾਨਕ ਚਰਨੀ ਪਾਏ। ਜਿਨ੍ਹਾਂ ਨੂੰ ਮਹਾਰਾਜ ਚਰਨੀ ਪਾ ਲਿਆ ਉਹ ਤਰ ਗਏ ਹਨ, ਮੁਕਤ ਹੋ ਗਏ ਹਨ ਪੁਰਖ।
ਫਲ ਗੁਣ ਨਿਤ ਸਲਾਹੀਐ,
ਇਹ ਫੱਗਣ ਦੇ ਮਹੀਨੇ ਦੁਆਰਾ ਜਿਨ੍ਹਾਂ ਅੰਦਰ ਸਤ ਸੰਤੋਖ ਗੁਣ ਹੈ, ਉਹਨਾਂ ਨੂੰ ਫਲ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਉਸ ਪਰਮੇਸ਼ਰ ਨੇ ਪ੍ਰਤੀ ਸਲਾਹੁਣਾ ਕਰੀਏ।
ਜਿਸ ਨੂੰ ਤਿਲ ਨਾ ਤਮਾਏ।
ਜਿਸ ਵਾਹਿਗੁਰੂ ਨੂੰ ਤਿਲ ਜਿੰਨੀ ਵੀ ਤਮਾ ਖਾਸ ਨਹੀਂ ਮੇਰਾ ਲੋਕ ਭਜਨ ਕਰਨ, ਇਹ ਭੁੱਖ ਨਹੀਂ ਉਹਨੂੰ। ਕਿਉਂਕਿ ਮਹਾਰਾਜ ਨੇ ਕਿਹਾ ਜੇ ਸਭ ਮਿਲ ਕੇ ਆਖਣ ਪਾਏ ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਸਾਰੀ ਦੁਨੀਆ ਭਜਨ ਕਰਨ ਲੱਗੀ ਉਹ ਵੱਡਾ ਨਹੀਂ ਬਣ ਜਾਂਦਾ। ਜੇ ਸਾਰੇ ਨਾਸ ਹੋ ਜਾਣ ਤਾਂ ਘਟਦਾ ਨਹੀਂ, ਉਹ ਤਾਂ ਇੱਕ ਰਸ ਹੈ। ਉਹਨੂੰ ਆਪਦੀ ਕਈ ਕਹਿੰਦੇ ਜੀ ਰੱਬ ਨੂੰ ਵੀ ਆਦਤ ਹੋਣੀ ਆਪਦਾ ਭਜਨ ਕਰਾਉਣ ਦੀ, ਉਹਨੂੰ ਕੀ ਲੋੜ ਹੈ ਕਿਸ ਤਰ੍ਹਾਂ ਭਜਨ ਕਰਾਉਣ ਦੀ? ਅਸੀਂ ਆਪਦੇ ਦੁੱਖਾਂ ਦੀ ਮੇਟਣ ਵਾਸਤੇ ਉਹਦਾ ਭਜਨ ਕਰਦੇ ਹਾਂ।
ਆਪਦੇ ਸੁੱਖਾਂ ਵਾਸਤੇ ਭਜਨ ਕਰਦੇ ਹੈ। ਉਹ ਤਾਂ ਕਿਸੇ ਦਾ ਵੱਡਾ ਕੀਤਾ ਵੱਡਾ ਨਹੀਂ ਬਣਦਾ, ਕਿਸੇ ਦੀ ਨਿੰਦਿਆ ਕਰਿਆ ਘਟਦਾ ਨਹੀਂ, ਇੱਕ ਰਸ ਰਹਿੰਦਾ ਹੈ। ਉਹ ਪਰਮੇਸ਼ਰ ਦਾ ਐਸਾ ਹੈ, ਆਪਦੇ ਮਤਲਬ ਵਾਸਤੇ ਹੀ ਤਾਂ ਰਾਧਦੇ ਹਾਂ।
ਜਿਸ ਨੂੰ ਤਿਲ ਨਾ ਤਮਾਇ।
ਤਿਲ ਜਿੰਨੀ ਵੀ ਤਮਾ ਖਾਸ਼ ਨਹੀਂ ਜਿਸ ਨੂੰ, ਐਸਾ ਉਹ ਪਰਮੇਸ਼ਰ ਹੈ। ਤਮੋ ਗੁਣ ਨਹੀਂ ਤਿਲ ਮਾਤਰ ਵੀ ਹੈ, ਤੇ ਤਮੋ ਅਗਿਆਨ ਦਾ ਹਨੇਰਾ ਨਹੀਂ ਜਿਸ ਵਿੱਚ, ਸਦਾ ਪ੍ਰਕਾਸ਼ ਸਰੂਪ ਬ੍ਰਹਮ ਹੈ।
ਜਿਨ ਜਿਨ ਨਾਮ ਧਿਆਇਆ,
ਲਓ ਸਾਧ ਸੰਗਤ ਜੀ, ਸਮਾਪਤੀ ਕਰਦੇ ਹੋਏ ਫਰਮਾਉਂਦੇ ਹਨ, ਜਿਨ੍ਹਾਂ ਜਿਨ੍ਹਾਂ ਨੂੰ ਭਾਈ ਉਸ ਵਾਹਿਗੁਰੂ ਦੇ ਨਾਮ ਨੂੰ ਧਰੂ ਨੇ, ਪ੍ਰਹਿਲਾਦ ਨੇ, ਕਬੀਰ ਨੇ, ਨਾਮਦੇਵ ਨੇ, ਸਭਨੇ ਚੌਹਾਂ ਯੁੱਗਾਂ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨੂੰ ਇੱਕ ਚਿੱਤ ਹੋ ਕੇ ਧਿਆਕਾਲ ਬਿਰਤੀ ਕਰਕੇ ਧਿਆਇਆ ਹੈ,
ਤਿਨ ਕੇ ਕਾਜ ਸਰੇ।
ਉਹਨਾਂ ਦੇ ਸਾਹਿਬ ਸੰਗਤ ਜੀ ਲੋਕ ਪਰਲੋਕ ਦੇ ਕਾਰਜ ਨਾਮਦੇਵ ਦਾ ਛੱਪਰ ਬੰਨਿਆ, ਕਬੀਰ ਦਾ ਜੱਗ ਸੰਪੂਰਨ ਕੀਤਾ, ਧੰਨੇ ਦੀਆਂ ਗਊਆਂ ਚਾਰੀਆਂ, ਇਸ ਪ੍ਰਕਾਰ ਉਹਨਾਂ ਦੇ ਸਾਰੇ ਹੀ ਕਾਰਜ ਸਰ ਗਏ ਮਹਾਰਾਜ ਦੀ ਕਿਰਪਾ ਕਰਕੇ। ਬਾਬੇ ਜੋ ਹੋਏ ਹਨ ਹੋਤੀ ਵਾਲੇ ਬਾਬਾ ਕਰਮ ਸਿੰਘ ਜੀ, ਉਹਨਾਂ ਦੇ ਥਾਂ ਰਹਿਰਾਸ ਪੜ੍ਹ ਕੇ ਲਿਵ ਲਾ ਕੇ ਬੈਠ ਗਏ, ਪਹਿਰਾ ਦਿੱਤਾ ਕਲਗੀਧਰ ਕਰਮ ਸਿੰਘ ਦਾ ਰੂਪ ਧਾਰ ਕੇ। ਜਦੋਂ ਆ ਕੇ ਸਵੇਰੇ ਪੁੱਛਿਆ ਮੇਰੀ ਗੈਰ ਹਾਜ਼ਰੀ ਲੱਗੀ ਹੋਣੀ ਹੈ, ਸਿਪਾਹੀ ਕਹਿਣ ਲੱਗਾ ਨਹੀਂ, ਮੇਰੇ ਦਾਹਣੇ ਪਾਸੇ ਖੜ ਕੇ ਤੁਸੀਂ ਪਹਿਰਾ ਦੇ ਰਹੇ ਸੀ। ਕਹਿੰਦੇ ਚੰਗਾ ਹੋਏ ਮੈਂ ਜਿਹਨ ਦੇ ਪਹਿਰਾ ਦਿੱਤਾ ਕਲਗੀਧਰ, ਮੈਂ ਤਾਂ ਉਹਦੀ ਨੌਕਰੀ ਕਰੂੰਗਾ। ਉਸੇ ਵੇਲੇ ਸਾਹਿਬ ਨੇ 6 ਮਹੀਨੇ ਨਾਮ ਨਾ ਕੱਟਿਆ। ਜਦੋਂ ਨਾਮ ਨਾ ਕੱਟਿਆ, ਬਾਬਾ ਜੀ ਨੇ ਕਿਹਾ ਮੇਰਾ ਵੇਖੋ ਦਫ਼ਤਰ 'ਚ ਨਾਂ ਹੈ ਹੀ ਨਹੀਂ। ਅਖੀਰ ਜੋ ਦਫ਼ਤਰ 'ਚ ਨਾਮ ਨਾ ਨਿਕਲਿਆ, ਫਿਰ ਉੱਥੇ ਬੈਠੇ ਬੰਦਗੀ ਕਰਨ ਲੱਗ ਗਏ। ਇਸ ਪ੍ਰਕਾਰ ਹੋਤੀ ਮਰਦਾਨ ਵਾਲੇ ਬਾਬੇ ਕਰਮ ਸਿੰਘ ਦਾ ਜੀਵਨ ਹੈ। ਇਸ ਤਰ੍ਹਾਂ ਦਾ ਉਹਨਾਂ ਨੇ ਪ੍ਰੇਮ ਦੇ ਨਾਲ ਪਰਮੇਸ਼ਰ ਦਾ ਭਜਨ ਕੀਤਾ ਸੀ। ਸੋ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ,
ਤਿਨ ਕੇ ਕਾਜ ਸਰੇ।
ਉਹਨਾਂ ਦੇ ਸਾਰੇ ਕਾਰਜ ਸਰਗੇ ਲੋਕ ਪਰਲੋਕ ਦੇ ਮਹਾਰਾਜ ਸਵਾਰ ਦਿੱਤੇ।
ਹਰ ਗੁਰ ਪੂਰਾ ਆਰਾਧਿਆ,
ਜਿਨ੍ਹਾਂ ਨੇ ਹਰੀ ਅਕਾਲ ਪੁਰਖ ਦਾ ਸਰੂਪ ਪੂਰਨ ਗੁਰਾਂ ਨੂੰ ਇੱਕ ਚਿੱਤ ਹੋ ਕੇ ਰਾਧਿਆ ਧਿਆਇਆ ਹੈ, ਜਪਿਆ ਹੈ, ਉਹ ਸੱਚੀ ਦਰਗਾਹ ਦੇ ਵਿੱਚ ਸਾਧ ਸੰਗਤ ਜੀ ਖਰੇ ਹਨ।
ਦਰਗਹਿ ਸੱਚ ਖਰੇ।
ਬਾਕੀ ਜਿਹੜੇ ਖੋਟੇ ਹਨ, ਜਿਹੜੇ ਸੱਚੇ ਦਰਗਾਹ ਦੇ ਵਿੱਚ ਖੋਟੇ ਪੁਰਖ ਹਨ, ਇੱਥੇ ਕਿਸੇ ਨਾਲ ਖੁਟਿਆਈ ਕਰਦੇ ਖੋਟੇ ਹੀ ਹਨ। ਇੱਕ ਨਾ ਖੋੜ ਤੇ ਖੋਟ ਕਮਾਵੇ। ਇਹ ਖਰੇ ਹਨ ਜਿਹੜੇ ਧਰਮ ਵਿੱਚ ਪੱਕੇ ਹਨ, ਸਚਾਈ ਵਾਲੇ ਹਨ, ਸਭ ਦੇ ਨਾਲ ਸੱਚੇ ਹੋ ਕੇ ਵਰਦੇ ਹੈ। ਉਹ ਸੱਚੀ ਦਰਗਾਹ ਵਿੱਚ ਖਰੇ ਖਰੇ ਅੱਛੇ ਨਿਕਲੇ ਹਨ ਤੇ ਖੜੇ ਹਨਗੇ ਉਹ ਸਮਾਇਤ ਚਿੱਤ ਹੋ ਕੇ।
ਸਰਬ ਸੁਖਾ ਨਿਧ ਚਰਨ ਹਰ,
ਸਾਰਿਆਂ ਸੁੱਖਾਂ ਦਾ ਖਜ਼ਾਨਾ ਅਕਾਲ ਪੁਰਖ ਵਾਹਿਗੁਰੂ ਦੇ ਚਰਨ ਹਨ,
ਭਉਜਲ ਬਿਖਮ ਤਰੇ।
ਜਿਨ੍ਹਾਂ ਨੂੰ ਓਟ ਲਈ ਉਹ ਸੰਸਾਰ ਸਮੁੰਦਰ ਕਠਨ ਤੋਂ ਤਰ ਗਏ, ਮੁਕਤ ਹੋ ਗਏ। ਸਾਧ ਸੰਗਤ ਜੀ, ਐਸੀ ਮਹਾਰਾਜ ਕਿਰਪਾਲਤਾ ਕੀਤੀ ਹੈ।
ਪ੍ਰੇਮ ਭਗਤ ਤਿਨ ਪਾਈਆ,
ਉਹਨਾਂ ਨੇ ਅਕਾਲ ਪੁਰਖ ਵਾਹਿਗੁਰੂ ਦੀ ਪ੍ਰੇਮਾ ਭਗਤੀ ਪ੍ਰਾਪਤ ਕੀਤੀ ਹੈ।
ਵਿਖਿਆ ਨਾਹਿ ਜਰੇ।
ਉਹ ਵਿਖਿਆ ਮਾਇਆ ਵਿੱਚ ਨਹੀਂ ਸੜਦੇ, ਅੱਗ ਵਿੱਚ ਪੈ ਕੇ ਵਿਸ਼ਿਆ ਮਾਇਆ ਦੀ ਚ ਵਿਸ਼ਿਆਂ ਵਿੱਚੋਂ ਜੜੇ ਨਹੀਂ ਜਾਂਦੇ, ਕੈਦੀ ਨਹੀਂ ਹੁੰਦੇ ਹਨ। ਵਿਸ਼ਿਆਂ ਦੇ ਵਿੱਚੋਂ ਸਾਧ ਸੰਗਤ ਜੀ ਕਿਸੇ ਪ੍ਰਕਾਰ ਜੜ ਨਹੀਂ ਹੋ ਕੇ ਉਹਦੇ ਵਿੱਚ ਸੜਦੇ। ਨਾ ਵਿਖਿਆ ਆਦਿਕ ਮਾਇਆ ਚਿੰਬੜਦੀ ਹੈ, ਨਾ ਬਾਲ ਜਵਾਨੀ ਨਾ ਬਿਰਧ ਅਵਸਥਾ ਜਰਾ ਆਦਿਕ ਵੀ ਨਹੀਂ ਪਹੁੰਚਦੀ।
ਕੂੜ ਗਏ ਕੂੜ ਗਏ ਦੁਬਿਧਾ ਨਸੀ,
ਕੂੜੇ ਪਦਾਰਥਾਂ ਦੇ ਜਿਹੜੇ ਅੰਦਰ ਸੁਭਾਅ ਸੀ ਉਹ ਚਲੇ ਗਏ, ਕੂੜ ਗਏ, ਕੂੜ ਆਦਿਕ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਕੂੜ ਆਦਿ ਸੀ ਸਭ ਚਲੇ ਗਏ। ਦ્વੈਤ ਉਹਨਾਂ ਦੀ ਨਾਸ ਹੋ ਗਈ ਮਹਾਰਾਜ ਦੀ ਕਿਰਪਾ ਕਰਕੇ। ਚਿੱਤਾ ਪੁਣਾ ਸੀ ਜਿਹੜਾ ਇਹ ਭਜਨ ਕਰੀਏ ਕਿ ਦੁਨੀਆ ਦੇ ਵਿਹਾਰ ਕਰੀਏ, ਦੁਬਿਧਾ ਛੱਡ ਕੇ ਇੱਕ ਵਾਹਿਗੁਰੂ ਦੇ ਬਣ ਗਏ, ਇਉਂ ਦ્વੈਤ ਨਸ ਗਈ।
ਪੂਰਨ ਸੱਚ ਭਰੇ।
ਉਹ ਪੂਰਨ ਬ੍ਰਹਮ ਗਿਆਨ ਕਰਕੇ ਸੱਚੇ ਭਲੇ ਹੋ ਗਏ ਹਨ, ਸੱਚੇ ਨਾਮ ਕਰਕੇ ਚਿੱਤਨ ਲਵਾ ਲਵ ਭਰ ਗਏ, ਤ੍ਰਿਪਤ ਹੋ ਗਏ ਹਨ, ਪੂਰਨ ਭਰ ਗਏ ਹਨ, ਭਰਪੂਰ ਹੋ ਗਏ ਹਨ।
ਪਾਰ ਬ੍ਰਹਮ ਪ੍ਰਭ ਸੇਵਦੇ,
ਉਹ ਮਹਾਂਪੁਰਖ ਪਾਰ ਬ੍ਰਹਮ ਜੋ ਪਰਮੇਸ਼ਰ ਹੈ ਸਮਰੱਥ, ਉਸ ਦਾ ਸੇਵਨ ਪੂਜਨ ਕਰਦੇ ਹਨ।
ਮਨ ਅੰਦਰ ਏਕ ਧਰੇ।
ਮਨ ਦੇ ਅੰਦਰ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਵਸਾਇਆ ਹੋਇਆ ਉਹਨਾਂ ਦਾ, ਕਦੇ ਤਿਆਗਦੇ ਨਹੀਂ ਹਨ, ਹਰ ਵਕਤ ਰੱਖੀ ਧਾਰਨ ਰੱਖਦੇ ਹਨ।
ਮਾਹ ਦਿਵਸ ਮੂਰਤ ਭਲੇ,
ਉਹਨਾਂ ਦੇ ਮਹੀਨੇ ਵੀ ਜ਼ਿੰਦਗੀ ਦੇ, ਦਿਨ ਵੀ ਉਹਨਾਂ ਦੇ, ਮੂਰਤ ਦੋ ਘੜੀਆਂ ਵੀ ਸਾਰੇ ਭਲੇ ਹਨ।
ਜਿਸ ਕੋ ਨਜ਼ਰ ਕਰੇ,
ਇਹ ਜਿਸ ਪਾਠ ਸਮਝਣਾ ਮਹਾਰਾਜ ਸਾਹਿਬ ਦੀ ਬੀੜ ਦਾ, ਦਮਦਮੀ ਦਾ, ਜਿਨ ਕੋ ਅਤੇ ਮੂਰਤ ਦੋ ਘੜੀਆਂ ਜਿਸ ਵੇਲੇ ਲਿਵ ਲੱਗੀ ਹੈ, ਇਹ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਉਹ ਘੜੀਆਂ ਵੀ ਉਹਨਾਂ ਦੀਆਂ ਸਫਲੀਆਂ ਹਨ, ਦੋ ਘੜੀਆਂ ਜਿਸ ਵੇਲੇ ਚਿੱਤ ਇਕਾਗਰ ਹੋ ਗਿਆ। ਜਿਵੇਂ ਵਸਿਸ਼ਟ ਮੁਨੀ ਨੇ ਦੋ ਘੜੀਆਂ ਦਾ ਸਤਸੰਗ ਦੱਸਿਆ ਸੀ ਤੇ ਵਿਸ਼ਵਾਮਿੱਤਰ ਦਾ 58,000 ਵਰ੍ਹੇ ਦਾ ਤਪ ਉਹਦੇ ਬਰਾਬਰ ਨਹੀਂ ਪੁੱਜ ਸਕਿਆ। ਜੋ ਸ਼ੇਸ਼ਨਾਗ ਨੇ ਸਤਸੰਗ ਦੇ ਆਸਰੇ ਧਰਤੀ ਬਿਨਾਂ ਭਾਰ ਤੋਂ ਹੋ ਕੇ ਪਾਸੇ ਖੜ ਗਿਆ ਸੀ, ਦੱਸਿਆ ਵੀ ਦੇਖ ਸੰਗਤ ਵੱਡੀ ਹੈ ਕਿ ਤੇਰਾ ਤਪ ਵੱਡਾ ਹੈ। ਮੰਨਣਾ ਪਿਆ ਵਿਸ਼ਵਾਮਿੱਤਰ ਨੂੰ ਕਿ ਠੀਕ ਸਤਸੰਗਤ ਵੱਡੀ ਹੈ। ਇਉਂ ਸਤਸੰਗਤ ਕਰਨ ਵਾਲਿਆਂ ਦੇ ਮੂਰਤ ਦੋ ਘੜੀਆਂ ਵੀ, ਮਹੀਨੇ ਵੀ, ਦਿਨ ਵੀ ਸਾਰੇ ਭਲੇ ਹਨ, ਸਫਲੇ ਹਨ।
ਜਿਸ ਕੋ ਨਦਰ ਕਰੇ।
ਜਿਨ੍ਹਾਂ ਦੇ ਉੱਤੇ ਮੇਰੇ ਵਾਹਿਗੁਰੂ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਨਾਨਕ ਮੰਗੈ ਦਰਸ ਦਾਨ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ, ਹੇ ਪਰਮੇਸ਼ਰ, ਮਹੀਨਿਆਂ ਦੀ ਸਮਾਪਤੀ ਕਰਦੇ, 12 ਮਾਹਾਂ ਦੀ ਸਮਾਪਤੀ ਕਰਦੇ, ਅਸੀਂ ਆਪਦੇ ਪਾਸੋਂ ਇਹ ਦਾਨ ਮੰਗਦੇ ਹਾਂ, ਆਪਦਾ ਦਰਸ਼ਨ ਦਿਓ ਜੀ, ਦਰਸ਼ਨਾਂ ਦਾਨ ਦਿਓ ਸੱਚੇ ਪਾਤਸ਼ਾਹ।
ਕਿਰਪਾ ਕਰੋ ਹਰੇ।
ਹੇ ਹਰੀ ਅਕਾਲ ਪੁਰਖ, ਹੇ ਸਭ ਨੂੰ ਹਰੇ ਭਰੇ ਕਰਨ ਵਾਲੇ, ਸਰਜੀਤ ਕਰਨ ਵਾਲੇ ਬ੍ਰਹਮ ਚੇਤਨ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ, ਸਾਨੂੰ ਨਿਹਾਲ ਕਰੋ, ਇਹ ਤੁਹਾਡੇ ਪਾਸੋਂ ਅਸੀਂ ਜਾਚਦੇ ਹਾਂ ਸੱਚੇ ਪਾਤਸ਼ਾਹ। ਇਹ 12 ਮਾਹ ਇੱਥੇ ਹੁਣ ਸੰਪੂਰਨ ਹੋਇਆ ਹੈ।
ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ।
ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰਿ।
ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਗੁਰਮੁਖ ਸਾਧ ਸੰਗਤ ਜੀ, ਇੱਥੇ ਸੰਗਤਾਂ ਸੰਗਰਾਂਦ ਤੋਂ ਅਗਲੇ ਦਿਨ ਦੀਆਂ ਆਈਆਂ ਹੋਈਆਂ ਨੇ। ਬੜੀ ਸੰਗਤ ਨੂੰ ਪ੍ਰੇਮ ਕਰਕੇ ਲੰਗਰ ਅਤੇ ਸੰਗਤਾਂ ਦੀ ਅੰਬਾਂ ਦੀ ਸੇਵਾ, ਹਰ ਤਰ੍ਹਾਂ ਦੀ ਬਸਤਰਾਂ ਦੀ, ਹਰੇਕ ਤਰ੍ਹਾਂ ਦੀ ਮਾਇਆ ਦੀ ਸੇਵਾ ਕਰਕੇ ਸੰਗਤ ਨਿਹਾਲ ਕੀਤਾ ਹੈ। ਭਾਈ ਪਰਮਜੀਤ ਸਿੰਘ ਦੇ ਪ੍ਰੇਮ ਕਰਕੇ, ਗਿਆਨੀ ਬਲਵੰਤ ਸਿੰਘ ਜੀ ਦੇ ਪ੍ਰੇਮ ਕਰਕੇ ਅਤੇ ਸਾਰੀ ਸਾਧ ਸੰਗਤ ਇਸ ਮਾਲਪੁਰ ਦੀ ਨਗਰ ਨਿਵਾਸੀਆਂ ਦਾ ਸਭ ਦਾ ਧੰਨਵਾਦ ਹੈ। ਮਾਈ ਭਾਈ ਦਾ ਜਿਨ੍ਹਾਂ ਨੇ ਸੇਵਾ ਕੀਤੀ ਹੈ, ਪਿਆਰ ਕੀਤਾ ਹੈ, ਕਰੋੜਾਂ ਵਾਰੀ ਉਹਨਾਂ ਦਾ ਤੋਂ ਕੁਰਬਾਨ ਜਾਈਏ। ਜਿਨ੍ਹਾਂ ਨੂੰ ਬਾਹਰੋਂ ਆ ਕੇ ਵੀ ਸੇਵਾ ਕੀਤੀ ਹੈ ਸੱਜਣਾ ਨੇ, ਜਿਵੇਂ ਸ਼ਾਹਪੁਰ ਵਾਲੇ ਸੰਤਾਂ ਨੇ ਅੰਬਾਂ ਦੀ ਸੇਵਾ ਕੀਤੀ ਹੈ, ਹੋਰ ਸੰਗਤਾਂ ਦੇ ਬਸਤਰਾਂ ਦੀ ਸੇਵਾ ਕੀਤੀ ਹੈ, ਹੋਰ ਅਨੇਕ ਪ੍ਰਕਾਰ ਦੀ ਜਿਨ੍ਹਾਂ ਜਿਨ੍ਹਾਂ ਬਜ਼ੁਰਗਾਂ ਦੇ ਮੈਂ ਨਾਮ ਨਹੀਂ ਜਾਣਦਾ, ਸਾਰੇ ਇਲਾਕੇ ਦੇ ਸਿੰਘ ਜਿੰਨੇ ਸੱਜਣ ਆ ਕੇ ਇੱਥੇ ਸਹਾਇਕ ਹੋਏ ਹਨ, ਸਭਨਾਂ ਨੂੰ ਪਿਆਰ ਦੇ ਨਾਲ ਹੱਥ ਵਟਾਏ ਹਨ ਇਹ ਸੇਵਕਾਂ ਦੇ ਤੇ ਸੇਵਾ ਕੀਤੀ ਹੈ। ਗ੍ਰੰਥੀ ਸਿੰਘ ਸਮੇਤ ਸਭਨਾਂ ਦਾ ਧੰਨਵਾਦ ਹੈ, ਕਰੋੜਾਂ ਵਾਰੀ ਸਭਨਾਂ ਨੂੰ ਬੰਦਨਾ ਹੈ। ਸ਼ਾਬਾਸ਼ ਆਪਦੇ, ਇਹੋ ਜਿਹਾ ਹੀ ਆਪਦੇ ਅੰਦਰ ਪਿਆਰ ਹੋਣਾ ਚਾਹੀਦਾ। ਸੰਗਤਾਂ ਨਾਲ ਇੰਨਾ ਪਿਆਰ ਕੀਤਾ ਆਪ ਨੇ, ਆਪਦਾ ਕਰੋੜਾਂ ਵਾਰੀ ਧੰਨਵਾਦ ਹੈ। ਗੁਰੂ ਮਹਾਰਾਜ ਸਾਹਿਬ ਆਪ ਨੂੰ ਅੱਗੇ ਨਾਲੋਂ ਵੀ ਇਦੋਂ ਵੀ ਜ਼ਿਆਦਾ ਦੂਣਾ ਚੌਣਾ ਪ੍ਰੇਮ ਬਖਸ਼ੇ। ਸਾਧ ਸੰਗਤ ਜੀ, ਸਰੀਰ ਕੋਈ ਥੋੜ੍ਹਾ ਜਿਹਾ ਮਸਤਾਨਾ ਕਰਕੇ ਕੱਲ੍ਹ ਦਾ ਦਾਸ ਜ਼ਿਆਦਾ ਚਿਰ ਕਥਾ ਨਹੀਂ ਕਰ ਸਕਿਆ, ਇਸ ਕਰਕੇ ਆਪ ਤੋਂ ਸਭਨਾਂ ਤੋਂ ਖਿਮਾ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।